ਅੰਡੇ ਅੰਡੇ ਮੰਡ ਇੰਕਰੀ ਮਾਂ ਅੰਟੀ ਸਾਡੀ ਗੱਲ ਵਿੱਚ ਕੋਣਗੇ ਕਿੰਨੇ ਮੋਤਾਂ ਨੇ ਇਹ ਗੱਲ ਨਹੀਂ ਕਿ ਇਹ ਨਹੀਂ ਪਾਣੀ ਕਰ ਰਹੇ ਕਿੰਨੇ ਮੋਤਾਂ ਨੇ ਕਿੰਨੇ ਕਿੰਨੇ ਸਾਰੇ ਕਰ ਰਹੇ ਮਾਈਲ ਹੋ ਰਹੀ ਹੈ ਜਿਹਦੇ ਵਿੱਚ ਲੋਕਾਂ ਦਾ ਕਹਿਣਾ ਕਿ ਟਡੇਲ ਜਾਂ ਬੁੱਧ ਕਿਦਾਂ ਦੀ ਕੋਈ ਚੀਜ਼ ਹੈਗੀ ਹੈ ਜਿਸ ਕਰਕੇ ਲੋਕ ਜਿਹੜੇ ਨੇ ਉਹ ਡਰਦੇ ਸਾਏ ਦੇ ਵਿੱਚ ਰਹਿਣ ਨੂੰ ਮਜਬੂਰ ਹੈ ਐਕਚੁਅਲ ਡੱਗੀ ਮਸਲੇ ਲੋਕਾਂ ਨੂੰ ਇਹ ਕੋਈ ਅਸੀ ਚੀਜ਼ ਕੋਈ ਨਹੀਂ ਜੀ ਸਿਰਫ ਆਪਣਾ ਭਰੋਸਾ ਵਿਸ਼ਵਾਸ ਨਹੀਂ ਕਿਉਂਕਿ ਮੈਂ ਜੰਗਲਾਂ ਵਿੱਚ ਰਾਤ ਕਰਦਾ ਆਇਆ 3 ਮਹੀਨੇ ਦਾ ਤੁਰਦਿਆਂ ਮੇਰਾ ਪੈਦਲ ਯਾਤਰਾ ਆ ਜੀ ਔਰ 40 ਸਾਲ ਤੋਂ ਨਾ ਭੋਜਨ ਛੱਡਿਆ ਜੀ ਬਹੁਤ ਕਿਰਪਾ ਮੜੀਆਂ ਜਿਹੜੇ ਰਾਤ ਕਿਤਾ ਜਲਦੀ ਹੈ ਕਈ ਵਾਰ ਅੱਧ ਸੇ ਕਿ ਉਹਦੀ ਰਾਤ ਬਿਤਾਣਾ ਚਾਹ ਜੀ ਮੈਨੂੰ ਅਜੇ ਤੱਕ ਕੋਈ ਅਸੀ ਚੀਜ਼ ਨਹੀਂ ਮਿਲੀ ਮੈਨੂੰ 40 ਸਾਲ ਹੋ ਗਿਆ ਪੈਦਲ ਯਾਤਰਾ ਕਰਦੇ ਇਹ ਐਵੇਂ ਇੱਕ ਬਹਿਮ ਹੈ ਜੀ ਕਿੜੇਲਾ ਹੁੰਦੀ ਸੀ ਪਹਿਲੇ ਯੋਥ ਕੋਈ ਪੰਜ 6 ਕਿਲੋਮੀਟਰ ਪਿੰਡ ਤੋਂ ਬਾਹਰ ਛਾਂंका ਤੋਂ ਵੇ ਉਦੋਂ ਕੋਈ ਭੈ ਹੁੰਦਾ ਸੀ ਉਥੇ ਕੋਈ ਹੋਰ ਨਹੀਂ ਗੱਲ ਨਹੀਂ ਹੈ ਬਾਕੀ ਉਸ ਮਾਲਕ ਦਾ ਨਾਮ ਲੋ ਕੋਈ ਕਿੜੇਲ ਭੂਤ ਲੱਗ ਨਹੀਂ ਆਂਦਾ ਬਾਕੀ ਚੰਤਰ ਵਿਦਿਆਸ਼ਿਪੋਲੇ ਨੇ ਸਭ ਕੀਲ ਦਿੱਤੀ ਹੈ ਉਹ ਕੋਈ ਨਹੀਂ ਹੈ ਚੰਤਰ ਵਿਦਿਆ ਕੁਛ ਨਹੀਂ ਹੈ ਸਿਰਫ ਆਪਣਾ ਹੀ ਭੈਮ ਹੈ ਲੋਕ ਡਰਦੇ ਨੇ ਉਹ ਕੀ ਮਸਲੇ ਬੜਾ ਮਸਲੇ ਇਹ ਵੀ ਕੁਝ ਪ੍ਰਮਾਤਮਾ ਤੇ ਈਸ਼ਵਰ ਨੂੰ ਯਾਦ ਕਰੋ ਕੋਈ ਚੀਜ਼ ਲੱਗ ਨਹੀਂ ਆਸੇਗੀ ਆਪਣੇ ਸਤਿਗੁਰੂ ਦਾ ਜਨਮ ਹੀ ਨਾਮ ਸ਼ਬਦ ਲਿਆ ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ ਜਿਹੜੇ ਲਹੂਤ ਕੁਛ ਲੱਗ ਨਹੀਂ ਆ 100 ਪੂਤੋਂ ਦਾ ਇੱਕ ਪੂਤ ਇਨਸਾਨ ਹੈ ਫਿਰ ਕਿਛੂ ਆ ਜਾਏਗਾ ਤੁਹਾਨੂੰ ਠੀਕ ਹੈ ਵੀਡੀਓ ਵਾਇਰਲ ਹੋ ਰਹੀ ਜਿੱਦ ਤੱਕ ਲੋਕ ਜਿਹੜੇ ਦਰਤ ਸਾਇ ਦੇ ਵਿੱਚ ਰਹਿਣ ਉਹ ਅ ਦਿਵਿਤਾ ਅੱਜ ਵੀਡੀਓ ਆਈਏ ਕੀ ਕਰਨਾ ਚਾਹੁੰਦੇ ਹਾਂ ਹਾਂ ਜੀ ਲੱਖੀ ਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਣਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ ਤੇ ਅਸੀਂ ਇਹਦੀ ਪੂਰੀ ਵਮੜ ਕੇ ਮੁੜਿਆ ਨੂੰ ਕਿਹਾ ਕਿ ਉਥੇ ਧਿਆਨ ਰੱਖੋ ਇਨਕੁਆਰੀ ਵਗੈਰਾ ਕਰੋ ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਫੌ ਲਾਈ ਹੈ ਕਿ ਇਹ ਚੜੇਲ ਵਗੈਰਾ ਚਾਹੀਏ ਉਹ ਜੀ ਉਹੋ ਜੀ ਗੱਲਬਾਤ ਕੋਈ ਨਹੀਂ ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਆਰਾ ਇਨਕੁਆਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਾਰਤਵਾਜੀ ਤੇ ਨਹੀਂ ਔਰ ਮੈਂ ਇਹੋ ਹੀ ਕਹਣਾ ਲੋਕਾਂ ਨੂੰ ਕਿ ਆਂਧ ਵਿਸ਼ਵਾਸ ਨਾਲ ਫੜੋ ਤੇ ਨਾ ਹੀ ਡਰਦੇ ਕੋਈ ਲੋਕ ਹਨ ਖੰਜੀ ਬਿਨ ਨੋਤਰਾ ਜੀ ਬਲੀ ਤੋਂ ਨੇ ਇਹੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਦੇ ਵਿੱਚ ਕੋਈ ਕਿਹਾ ਜਾ ਜਾ ਕਿ ਤੇ ਚੜੇਲ ਆ ਜਾ ਕਪੂਤ ਕੀ ਕਹਿਣਾ ਚੱਲੇ ਇਸ ਵੀਡੀਓ ਬਾਰੇ ਹੁਣ ਦੱਸੋ ਜੀ ਇਹਦੇ ਕੁਝ ਕਹਿ ਨਹੀਂ ਸਕਦਾ ਇਸ ਮਾਰੇ ਜੋ ਦੇਖਿਆ ਉਹ ਵੀ ਦੱਸ ਸਕਦੇ ਆ ਕਿ ਲੋ ਮੋਬਾਈਲਾਂ ਦੇ ਲੋਕਾਂ ਨੇ ਬੱਚਿਆਂ ਨੂੰ ਫੋਟੋਆਂ ਖਿੱਚੀਆਂ ਉਸ ਬਾਰੇ ਆਹੀ ਕਹਿਤ ਨੇ ਜਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ ਇਹ ਤਾਂ ਦਿਲ ਦਾ ਬਹਿਮਲ ਵਕਤ ਬਾਕੀ ਕੁਝ ਕਹਿ ਨਹੀਂ ਸਕਦੇ ਇਹਦੇ ਵਿੱਚ ਕਿੰਦਾ ਦਾ ਮਹੌਲ ਹੈ ਰਾਤ ਦਾ ਟਾਈਮ ਲੁੱਕ ਕਰੋ ਲੋਕੀ ਡਰਦੇ ਨੇ ਬਸ ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪੈ ਗਿਆ ਤਾਂ ਕੋਈ ਚੀਜ਼ ਹੈਗੀ ਜੀ ਬਾਕੀ ਅੱਗੇ ਤੇ ਅਸੀਂ ਇਹੋ ਜਿਹੀ ਕੋਈ ਹਾਲਾਤ ਦੇਖੇ ਨਹੀਂ ਹੈਗੇ ਪਰ ਰੋਲਾ ਪੜਾ ਜੋ ਬਹੁਤ ਜ਼ਿਆਦਾ ਪੇਸ਼ ਹੈ ਇਸ ਦੇ ਨਾਲ ਕੋਈ ਇਫੈਕਟ ਹੋ ਰਿਹਾ ਮਤਲਬ ਇਹਦੇ ਵਿੱਚ ਕੋਈ ਬਿਮਾਰੀ ਜਾਂ ਕੀ ਵੀ ਵੀਡੀਓ ਵਿੱਚ ਸੁਣਿਆ ਕੋਈ ਮੌਤਾ ਵੀ ਹੋਈਆਂ ਕਰਦੇ ਨਹੀਂ ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਆ ਨਾ ਹੋਈਆਂ ਇਹ ਪਹਿਲੇ ਹੋਈ ਹੈ ਕਾਫੀ ਦਿਨ ਪਹਿਲੇ ਕੋਈ 2-4 ਸਾਲ ਪਹਿਲੇ ਹੋਈ ਸੀ ਜਿੰਨ ਮੋਤਾ ਜੋਨ ਮੋਤਾ ਹੋ ਗਿਆ ਨਹੀਂ ਵੀਡੀਓ ਦੇਖੀ ਬਿਰੇ ਜਿਕੇ ਦਿਖਤ ਨਜ਼ਰ ਆ ਰਿਹਾ ਵੀਡੀਓ ਚ ਤੇ ਇਹ ਹੀ ਨਜ਼ਰ ਆ ਰਿਹਾ ਪਈਏ ਪਛਾਈਏ ਕਿ ਇਸ ਚੀਜ਼ ਦੀ ਕੋਈ ਇਤਨੀ ਕੀ ਲੱਗ ਰਹੀ ਹੈ ਵੀ ਕੋਈ ਹੈਗੀ ਦੂਜੀ ਜਗ੍ਹਾ ਤੇ ਪਕਰੇ ਇਸੇ ਜਗ੍ਹਾ ਤੇ ਹਾਂ ਬਿਲਕੁਲ ਤੇ ਤੇ ਮੈਂ ਮੰਨ ਕਰਦਾ ਤੇ ਆਈ ਕਿ ਨਾ ਜਾਂਚ ਹੋਣੀ ਚਾਹੀਦੀ ਇਹਦੀ ਕੀ ਚੀਜ਼ ਹੈ ਇਹਦਾ ਪਤਾ ਲਗਾਇਆ ਜਾਵੇ ਜੀ ਇਹਦਾ ਪਤਾ ਲਗਾਇਆ ਜਾਵੇ ਵੀ ਕੀ ਚੀਜ਼ ਹੈ ਜਿਹੜਾ ਦਿਲ ਲੋਕਾਂ ਦੇ ਦਿਲ ਤੋਂ ਬੈਮ ਦੂਰ ਕੀਤਾ ਜਾਵੇ ਜਾਂ ਫਚਾਈ ਆ ਜਾਂ ਜੋ ਵੀ ਸਚਾਈ ਹੋ ਸਾਹਮਣੇ ਆਣੀ ਚਾਹੀਦੀ ਜੀ